ਪੰਜਾਬ ਵਿਧਾਨ ਸਭਾ ਦੀ ਚੌਥੇ ਦਿਨ ਦੀ ਕਾਰਵਾਈ ਸ਼ੁਰੂ ਹੋ ਚੁੱਕੀ ਹੈ। ਬੀਤੀ ਦਿਨੀ ਸਦਨ ਅੰਦਰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਬਜਟ ਪੇਸ਼ ਕੀਤਾ ਗਿਆ ਸੀ। ਦੱਸ ਦਈਏ ਕਿ ਉਹਨਾਂ ਵੱਲੋਂ ਕਈ ਵੱਡੇ ਐਲਾਨ ਵੀ ਜਿਹੜੇ ਕੀਤੇ ਗਏ ਸੀ, ਜਿਸ ਤੇ ਅੱਜ ਚਰਚਾ ਹੋ ਸਕਦੀ ਹੈ। ਸਦਨ 'ਚ ਇਸ ਵੇਲੇ ਪ੍ਰਸ਼ਨ ਕਾਲ ਦਾ ਅ, ਸਮਾਂ ਚੱਲ ਰਿਹਾ। ਦੱਸ ਦਈਏ ਕਿ ਇਸ ਦੌਰਾਨ ਕੈਬਨਿਟ ਮੰਤਰੀ ਬਲਬੀਰ ਸਿੰਘ ਨੇ ਕਿਹਾ ਕਿ ਡਾਕਟਰ ਦੀ ਭਰਤੀ ਚੱਲ ਰਹੀ ਹੈ ਤੇ ਇਸੇ ਲਈ ਮੈਡੀਕਲ ਲਾਈਨ 'ਚ ਹਰ ਤਰ੍ਹਾਂ ਦੀ ਸਹੂਲਤ ਮੁਹੱਈਆ ਕਰਾਈ ਜਾਵੇਗੀ। ਵਿਧਾਇਕ ਦਿਨੇਸ਼ ਕੁਮਾਰ ਚੱਢਾ ਵੱਲੋਂ ਵੀ ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ ਵੀ ਸਵਾਲ ਪੁੱਛਿਆ ਗਿਆ। ਉਹਨਾਂ ਨੇ ਕਿਹਾ ਕਿ ਪਿਛਲੇ ਦਸ ਸਾਲਾਂ 'ਚ ਵੱਖ-ਵੱਖ ਸਕੀਮਾਂ ਵਿੱਚ ਪੂਰੇ ਪੰਜਾਬ ਤੇ ਰੋਪੜ ਹਲਕੇ ਦੇ ਪਿੰਡਾਂ ਦੇ ਵਿੱਚ ਕਿੰਨੀਆਂ ਸੋਲਰ ਲਾਈਟਾਂ ਲਗਾਈਆਂ ਗਈਆਂ ਤੇ ਇਹਨਾਂ ਵਿੱਚੋਂ ਕਿੰਨੀਆਂ ਸੋਲਰ ਲਾਈਟਾਂ ਚੱਲਦੀਆਂ ਨੇ ਤੇ ਮੌਜੂਦਾ ਸਮੇਂ ਦੇ ਵਿੱਚ ਕਿੰਨੀਆਂ ਜਿਹੜੀਆਂ ਖਰਾਬ ਪਈਆਂ ਨੇ, ਭਵਿੱਖ 'ਚ ਸੋਲਰ ਲਾਈਟਾਂ ਨੂੰ ਲੰਬੇ ਸਮੇਂ ਤੱਕ ਚੱਲਦੇ ਰੱਖਣ ਲਈ ਕੀ ਯੋਜਨਾ ਜਿਹੜੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ।
ਸ਼੍ਰੀ ਦਿਨੇਸ਼ ਕੁਮਾਰ ਚੱਢਾ।
ਸਪੀਕਰ ਸਾਹਿਬ, ਨੌਂ ਸੌ ਛਿਆਸੀ ਨੰਬਰ।
ਕੁਐਸਚਨ ਬੋਲਣਾ ਚਾਹੋਗੇ?
ਜੀ, ਕੀ ਪੇਂਡੂ ਵਿਕਾਸ ਅਤੇ ਪੰਚਾਇਤ ਮੰਤਰੀ ਕਿਰਪਾ ਕਰਕੇ ਦੱਸਣਗੇ ਕਿ ਪਿਛਲੇ ਦਸ ਸਾਲਾਂ ਵਿੱਚ ਵੱਖ-ਵੱਖ ਸਕੀਮਾਂ ਵਿੱਚੋਂ ਪੂਰੇ ਪੰਜਾਬ ਦੇ ਪਿੰਡਾਂ 'ਚ ਅਤੇ ਰੋਪੜ ਹਲਕੇ ਦੇ ਪਿੰਡਾਂ 'ਚ ਕਿੰਨੀਆਂ ਸੋਲਰ ਲਾਈਟਾਂ ਲਗਾਈਆਂ ਗਈਆਂ, ਇਹਨਾਂ ਵਿੱਚੋਂ ਕਿੰਨੀਆਂ ਸੋਲਰ ਲਾਈਟਾਂ ਮੌਜੂਦਾ ਸਮੇਂ ਵਿੱਚ ਚੱਲ ਰਹੀਆਂ ਹਨ ਤੇ ਕਿੰਨੀਆਂ ਖਰਾਬ ਹੋਣ ਕਰਕੇ ਜਾਂ ਹੋਰ ਕਾਰਨਾਂ ਕਰਕੇ ਬੰਦ ਪਈਆਂ ਹਨ? ਭਵਿੱਖ ਵਿੱਚ ਲਗਾਈਆਂ ਜਾਣ ਵਾਲੀਆਂ ਸੋਲਰ ਲਾਈਟਾਂ ਨੂੰ ਲੰਬੇ ਸਮੇਂ ਤੱਕ ਚੱਲਦੀਆਂ ਰੱਖਣ ਲਈ ਕੀ ਯੋਜਨਾ ਹੈ?
ਜੀ, ਸਰਦਾਰ ਲਾਲਜੀਤ ਸਿੰਘ ਭੁੱਲਰ, ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਜੀ।
ਮਾਨਯੋਗ ਸਪੀਕਰ ਸਾਹਿਬ, ਪੰਜਾਬ ਦੇ ਵਿੱਚ ਪਿਛਲੇ ਦਸ ਸਾਲਾਂ ਦੌਰਾਨ ਬਿਆਸੀ ਹਜ਼ਾਰ ਤਿੰਨ ਸੌ ਉਣੰਜਾ ਸੋਲਰ ਲਾਈਟਾਂ ਲਗਾਈਆਂ ਗਈਆਂ ਹਨ, ਜਿਹਦੇ ਵਿੱਚੋਂ ਹਲਕਾ ਰੋਪੜ ਦੇ ਵਿੱਚ ਦਸ ਸਾਲਾਂ ਦੌਰਾਨ ਤਿੰਨ ਹਜ਼ਾਰ ਤਿੰਨ ਸੌ ਤੇਤੀ ਸੋਲਰ ਲਾਈਟਾਂ ਲਗਾਈਆਂ ਗਈਆਂ, ਜਿਨ੍ਹਾਂ ਵਿੱਚੋਂ ਗਿਆਰਾਂ ਸੌ ਪੈਂਹਠ ਲਾਈਟਾਂ ਚੱਲ ਰਹੀਆਂ ਅਤੇ ਇੱਕੀ ਸੌ ਅਠਾਹਠ ਲਾਈਟਾਂ ਖਰਾਬ ਹਨ। ਖਰਾਬ ਪਈਆਂ ਸੋਲਰ ਲਾਈਟਾਂ ਗ੍ਰਾਮ ਪੰਚਾਇਤਾਂ ਵੱਲੋਂ ਆਪਣੇ ਪਾਸ ਉਪਲਬਧ ਫੰਡਾਂ ਵਿੱਚੋਂ ਠੀਕ ਕਰਵਾਉਣ ਦੇ ਵਸੀਲੇ ਹਨ।
ਐਕਸਟੈਂਸ਼ਨ ਹੈ ਸਵਾਲ ਦੀ
ਪਿੰਡਾਂ ਦੇ ਸਰਪੰਚ ਤੇ ਸੰਬੰਧਿਤ ਸੈਕਟਰੀ ਸਾਹਿਬਾਨ ਆਪਦੇ ਕੋਲੋਂ ਪਿੰਡਾਂ ਦੀਆਂ ਪੰਚਾਇਤਾਂ ਦੇ ਵਿੱਚੋਂ ਇਹਨਾਂ ਲਾਈਟਾਂ ਨੂੰ ਠੀਕ ਕਰਵਾ ਸਕਦੇ ਹਨ।
ਰਾਮ ਲੋਕ ਪੁੱਛੋ। ਜੀ, ਚੱਢਾ ਜੀ।
ਸਪੀਕਰ ਸਾਹਿਬ, ਮੈਂ ਪੁੱਛਣਾ ਚਾਹੁੰਦਾ ਕਿ ਜਿਵੇਂ ਇਹਨਾਂ ਦੇ ਜਵਾਬ ਤੋਂ ਹੀ ਕਲੀਅਰ ਹੈ ਕਿ ਜਿੰਨੀਆਂ ਲਾਈਟਾਂ ਲਗਾਈਆਂ ਗਈਆਂ ਉਹਦੇ ਤੋਂ ਪੰਜਾਹ ਪਰਸੈਂਟ ਤੋਂ ਜ਼ਿਆਦਾ ਜਿਹੜੀਆਂ ਖਰਾਬ ਪਈਆਂ ਨੇ। ਸੋ ਮੇਰੇ ਸਵਾਲ ਦਾ ਵੀ ਹਿੱਸਾ ਸੀਗਾ ਕਿ ਸਰਕਾਰ ਦਾ ਜਿਹੜਾ ਪੈਸਾ ਉਹ ਖਰਾਬ ਨਾ ਹੋਵੇ, ਲਾਈਟਾਂ ਲੱਗ ਕੇ ਮੁੜ ਕੇ ਕੁਝ ਦਿਨ ਚੱਲ ਕੇ ਖਰਾਬ ਹੋ ਜਾਂਦੀਆਂ। ਸੋ ਐਸਾ ਕੋਈ ਪਲਾਨ ਆਪਾਂ ਬਣਾ ਰਹੇ ਹਾਂ ਜਿਹਦੇ ਨਾਲ ਕਿ ਜਿਹੜੀਆਂ ਲਾਈਟਾਂ ਪਿੰਡਾਂ ਦੇ ਵਿੱਚ ਲੱਗਣ ਉਹ ਲੰਬੇ ਸਮੇਂ ਤੱਕ ਚੱਲਦੀਆਂ ਰਹਿਣ, ਕੰਪਨੀ ਉਹਨਾਂ ਨੂੰ ਜਿਹੜੀ ਲਾਉਂਦੀ ਹੈ ਕੋਈ ਫਰਮ, ਉਹਨਾਂ ਦੀ ਮੇਨਟੇਨੈਂਸ ਦਾ ਕੋਈ ਕੰਟੈਕਟ ਵਗੈਰਾ ਨਾਲ ਹੋਵੇ ਜਾਂ ਕੋਈ ਹੋਰ ਯੋਜਨਾ ਜਿਹਦੇ ਨਾਲ ਕਿ ਜਿਹੜਾ ਪੈਸਾ ਸਾਡਾ ਲੱਗਿਆ ਲਾਈਟਾਂ ਤੇ ਉਹਦੀ ਸਹੀ ਵਰਤੋਂ ਹੋਵੇ ਤੇ ਉਹ ਲਾਈਟਾਂ ਲੰਬਾ ਸਮਾਂ ਚੱਲਦੀਆਂ ਰਹਿਣ। ਕੋਈ ਯੋਜਨਾ ਐਸੀ ਮੰਤਰੀ ਸਾਹਿਬ ਆਪਾਂ ਬਣਾ ਰਹੇ ਹਾਂ ਜੀ?
ਮੰਤਰੀ ਜੀ।
ਖਰਾਬ ਸੋਲਰ ਲਾਈਟਾਂ ਨੂੰ ਜਿੰਨਾ ਚਿਰ ਕੰਪਨੀ ਦੀ ਗਰੰਟੀ ਆ, ਮਾਨਯੋਗ ਸਪੀਕਰ ਸਾਹਿਬ, ਉਹ ਠੀਕ ਕਰਦੀਆਂ। ਉਹਦੇ ਬਾਅਦ ਮੈਂ ਅੱਗੇ ਵੀ ਜਵਾਬ ਦੇ ਚੁੱਕਾ ਕਿ ਜਿਹੜੀਆਂ ਸਾਡੀਆਂ ਪੰਚਾਇਤਾਂ, ਉਹਨਾਂ ਦੇ ਕੋਲ ਜਿਹੜੇ ਫੰਡ ਹੁੰਦੇ ਆ, ਉਹਨਾਂ ਦੇ ਨਾਲ ਹੀ ਉਹਨਾਂ ਨੇ ਰੱਖ ਰਖਾਵ ਤੇ ਠੀਕ ਕਰਨੀਆਂ ਹੁੰਦੀਆਂ। ਇਹ ਸਰਪੰਚ ਦਾ ਤੇ ਸੰਬੰਧਿਤ ਸੈਕਟਰੀ ਦਾ ਫਰਜ਼ ਬਣਦਾ, ਤੇ ਜੇ ਕੋਈ ਇਹਨਾਂ ਦੇ ਕਹੇ 'ਚ ਐਮਐਲਏ ਸਾਹਿਬ ਦੇ ਸੈਕਟਰੀ ਜਾਂ ਸਰਪੰਚ ਨਹੀਂ ਲੱਗਦਾ, ਮੈਨੂੰ ਦੱਸਣ, ਮੈਂ ਉੱਥੇ ਬਲਾਕ ਦੇ ਵਿੱਚ ਕਰਕੇ ਫੋਨ ਉਹਨਾਂ ਤੋਂ ਠੀਕ ਕਰਵਾਉਣਾ ਜੀ।
Thank you.
Speaker Sahib, supplementary.
ਜੀ।
ਮੰਤਰੀ ਸਾਹਿਬ, ਇਹ ਤਾਂ ਜਿਹੜਾ ਪੰਚਾਇਤ ਫੰਡਾਂ ਚੋਂ ਮੁਰੰਮਤ ਹੋਣੀ ਹੈ, ਉਹ ਤਾਂ ਆਲਰੇਡੀ ਪ੍ਰੋਵੀਜ਼ਨ ਹੈਗੀ ਹੈ, ਪਰ ਉਹਦੇ ਬਾਵਜੂਦ ਤੁਹਾਡੇ ਅੰਕੜੇ ਦੱਸ ਰਹੇ ਕਿ ਪੰਜਾਹ ਪਰਸੈਂਟ ਜਿਹੜੀਆਂ ਬੰਦ ਪਈਆਂ ਨੇ, ਤੁਹਾਡਾ ਲਗਾਇਆ ਹੋਇਆ ਪੈਸਾ ਜਿਹੜਾ ਖਰਾਬ ਜਾ ਰਿਹਾ। ਇਸ ਲਈ ਕੋਈ ਬਿਹਤਰ ਯੋਜਨਾ ਬਣਾਈ ਜਾ ਸਕਦੀ ਹੈ ਮਹਿਕਮੇ ਵੱਲੋਂ, ਜਿਹਦੇ ਨਾਲ ਕਿ ਇਹ ਸੈਕਟਰੀ ਜਾਂ ਹੋਰ ਉਹ ਆਪਣੇ ਆਪ ਹੀ ਇਹਨਾਂ ਦੀ ਮੁਰੰਮਤ ਕਰਵਾਉਣ, ਇਹ ਪੈਸਾ ਖਰਾਬ ਨਾ ਜਾਵੇ। ਕੋਈ ਆਉਣ ਵਾਲੇ ਸਮੇਂ 'ਚ ਇਦਾਂ ਦੀ ਬਿਹਤਰ ਯੋਜਨਾ ਉਲੀਕ ਸਕਦੇ ਹੋ ਜੀ?
ਬੈਠੋ। ਮੰਤਰੀ ਜੀ।
ਯੋਜਨਾ ਤੇ ਆਪਣਾ ਸਪੀਕਰ ਸਾਹਿਬ ਜਵਾਬ ਦਿੱਤਾ, ਬਣੀ ਹੈ ਯੋਜਨਾ, ਸਰਪੰਚ ਨੇ ਤੇ ਸੈਕਟਰੀ ਨੇ ਠੀਕ ਕਰਾਉਣੀਆਂ ਵਾ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ, ਫੰਡ ਵੀ ਹੁੰਦੇ ਆ, ਸਾਰਾ ਕੁਝ ਹੁੰਦਾ ਜੀ। ਇਹ ਠੀਕ ਕਰਵਾਉਣ, ਐਮਐਲਏ ਸਾਹਿਬ ਖਿੱਚਣ, ਨਹੀਂ ਤੇ ਮੈਂ ਖਿਚਾਈ ਕਰਦਾ ਉਹਨਾਂ ਦੀ ਜੀ, ਹੋਣਗੀਆਂ ਠੀਕ, ਹੋਣਾ ਹੋਣਗੀਆਂ ਜੀ।
Thank you.